ਰਿੱਧੀ।
ਹਾਂਜੀ ਦੀਦੀ।
ਹੋ ਗਈ ਵਿਹਲੀ ਮੈਂ ਭੈਣਾ, ਸਾਰਾ ਕੰਮ ਕਰ ਆਈ ਆ ਤੇ ਹੋਰ ਹੋ ਗਈ ਆ ਕਿ
ਹੋ ਗਏ? ਲੈ, ਬਸ ਮੈਂ ਵੀ ਹੋ ਗਈ ਵਿਹਲੀ।
ਮੇਰੀ
ਉਹ ਗੱਲ ਸੁਣੋ।
ਦੱਸ। ਹਿਟਲਰ ਕਿੱਥੇ ਆ?
ਉਹ ਕਿੱਥੇ ਹੈ?
ਸੁੱਤੀ ਪਈ ਆ।
ਹਾਏ ਸ਼ੁਕਰ ਹੈ, ਹੁਣ ਅਸੀਂ ਦੋਨੋਂ ਆਰਾਮ ਨਾਲ ਬਹਿ ਜਾਂਗੀਆਂ।
ਵਿਹਲੇ ਹੀ ਆ ਤੇ ਜੇ ਕਿਤੇ ਉੱਠੀ ਹੁੰਦੀ ਉਹਨੇ ਬਹਿਣ ਥੋੜਾ ਦੇਣਾ ਸੀਗਾ। ਉਹਨੇ ਕਹਿਣਾ ਸੀਗਾ, ਕਿਰਨ ਆਹ ਸ਼ਿਕੰਜਵੀ ਬਣਾ ਦੇ, ਆ ਨਾ ਆ ਕਰ ਦੇ, ਆ ਰਿੱਧੀ ਨੂੰ ਕਹਿ ਉਹ ਬਣਾ ਦੇ। ਆ ਪਤਾ ਨਹੀਂ ਕਿਹੋ ਜਿਹੀ ਹੈਗੀ ਆ।
ਨਹੀਂ ਬਹਿਣ ਦਿੰਦੀ ਦੀਦੀ ਵੈਸੇ।
ਇਹਦੇ ਹਿਸਾਬ ਨਾਲ ਨਾ ਬਸ ਇਹਨੂੰ ਥਕਾਵਟ ਬੜੀ ਛੇਤੀ ਹੋ ਜਾਂਦੀ ਤੇ ਨੂੰਹਾਂ ਨੂੰ ਹੁੰਦੀ ਨਹੀਂ ਆ।
ਸਾਨੂੰ ਨਹੀਂ, ਸਾਨੂੰ ਨਹੀਂ ਹੁੰਦੀ।
ਸਵਾਹ ਹੁੰਦੀ ਆ। ਕਿਤੇ ਉੱਠੀ ਹੁੰਦੀ ਇਹਨੇ ਕਿਤੇ ਸਾਨੂੰ 2 ਮਿੰਟ ਗੱਲਾਂ ਕਰਨ ਦੇਣਾ ਸੀ। ਇਹਨੂੰ ਤੇ ਇਹ ਹੋ ਜਾਣਾ ਸੀਗਾ, ਦੋਵੇਂ ਭੈਣਾਂ ਭੈਣਾਂ ਮਿਲ ਕੇ ਨਾ ਕਿਤੇ ਸਾਜ਼ਿਸ਼ ਹੀ ਨਾ ਰਚਦੀਆਂ ਹੋਣ ਮੇਰੇ ਖਿਲਾਫ।
ਸਹੀ ਗੱਲ ਹੈ। ਸ਼ੁਕਰ ਹੈ ਦੀਦੀ, ਆਪਾਂ ਦੋਨੋਂ ਨਾ ਭੈਣਾਂ ਇੱਕੋ ਘਰ ਵਿਆਹੀਆਂ ਗਈਆਂ।
ਸ਼ੁਕਰ ਕਾਹਦਾ ਵਾ, ਵਿਆਹੀਆਂ ਕਾਹਦੀਆਂ ਗਈਆਂ, ਆਪਾਂ ਤੇ ਫਸ ਗਈਆਂ ਵਾ। ਮੈਂ ਤੇ ਕੀ ਕਹਿੰਦੇ ਦੁਖੀ ਹੈਗੀ ਹੈਗੀ ਸੀ ਤੇ ਮੈਂ ਤੈਨੂੰ ਵੀ ਲੈਣ ਦਾ ਨਾਲ ਹੀ।
ਓਹੋ ਦੀਦੀ, ਤੁਹਾਡਾ ਥੋੜੀ ਕੋਈ ਕਸੂਰ ਹੈਗਾ।
ਮੇਰੀ ਗੱਲ ਸੁਣ ਨਾ, ਪਹਿਲਾਂ ਪਹਿਲਾਂ ਤੇ ਬੜੇ ਚੰਗੇ ਸੀ ਸਾਰੇ ਜਾਣੇ, 5-6 ਮਹੀਨੇ ਆ ਸਾਹਿਲ ਵੀ ਮੇਰੇ ਨਾਲ ਭੈਣਾਂ ਵਾਂਗੂ, ਕੀ ਮਤਲਬ ਭਾਬੀ ਤੇ ਮੈਨੂੰ ਸਮਝਦਾ ਨਹੀਂ ਸੀ। ਮੈਂ ਸੋਚਿਆ ਲੈ ਇਹਨਾਂ ਵਰਗੇ ਤੇ ਦੁਨੀਆ 'ਚ ਕੋਈ ਹੈ ਹੀ ਨਹੀਂ, ਮੈਂ ਤੇ ਬੜੀ ਲੱਕੀ ਹੈਗੀ ਆ, ਇਹਨਾਂ ਵਰਗਾ ਪਰਿਵਾਰ ਮੈਨੂੰ ਮਿਲਿਆ। ਪਰ ਗੱਲ ਤੇ ਉਦੋਂ ਹੋ ਗਈ ਨਾ ਜਦੋਂ ਤੂੰ ਵੀ ਵਿਆਹ ਕੇ ਆ ਗਈ ਤੇ ਸਾਲ ਪਿੱਛੋਂ ਇਹਨਾਂ ਨੇ ਵੀ ਆਪਣੇ ਰੰਗ ਦਿਖਾਣੇ ਸ਼ੁਰੂ ਕਰ ਦਿੱਤੇ।
ਓਏ ਦੀਦੀ, ਪਹਿਲੇ ਸਾਹਿਲ ਜੀ ਵੀ ਠੀਕ ਸੀ, ਸਾਰੇ ਕਿੰਨਾ ਪਿਆਰ ਕਰਦੇ ਸੀ ਸਾਨੂੰ। ਇਹ ਥੋੜੀ ਦੇਰ ਹੀ ਹੋਈ, ਮੰਮੀ ਨੂੰ ਪਤਾ ਨਹੀਂ ਕੀ ਹੋ ਗਿਆ ਹੋਇਆ।
ਪਤਾ ਨਹੀਂ ਜਦੋਂ ਮੰਮੀ ਨੂੰ
ਮੈਂ ਬਿਮਾਰ ਵੀ ਹੋ ਜਾਂਦੀ ਹਾਂ ਨਾ, ਤਾਂ ਵੀ ਕਹਿੰਦੀ ਹੈ, ਮੈਂ ਲੇਟੀ ਹੋਵਾਂਗੀ, ਰਿੱਧੀ ਪਹਿਲੇ ਮੈਨੂੰ ਚਾਹ ਬਣਾ ਦੇ, ਮੈਂ ਦਵਾਈ ਲੈ ਕੇ ਆਈ, ਗਲਾ ਖਰਾਬ ਸੀ, ਤਾਂ ਵੀ ਮੈਨੂੰ ਆਵਾਜ਼ਾਂ ਮਾਰੀ ਜਾਂਦੇ ਪਏ।
ਮੈਂ ਤੇ ਉਹੀ ਕਹਿੰਨੀ ਆ, ਮੈਂ ਤੇ ਉਹੀ ਕਹਿੰਨੀ ਕਿਤੇ ਇਹੋ ਜਿਹੀ ਆਪਾਂ ਆਪਣੇ ਘਰ ਵਾਲੇ ਦੇ ਨਾਲ ਬੈਠੇ ਹੋਈਏ ਨਾ, ਪਤਾ ਨਹੀਂ ਇਹਨੂੰ ਕੀ ਅੰਦਰੋਂ ਅੰਦਰੋਂ ਹੋਈ ਜਾਂਦਾ ਵਾ, ਕਿਤੇ ਆਪਣੇ ਵੱਲ ਹੀ ਨਾ ਕਰ ਲੈਣ ਘਰ ਵਾਲੇ।
ਸਹੀ ਗੱਲ ਹੈ,
ਤੇ ਫਿਰ ਵਿਆਹਿਆ ਕਾਹਤੋਂ ਇਹਨੇ ਬੱਚਿਆਂ ਨੂੰ ਆਪਣੇ?
ਸਾਨੂੰ ਇਕੱਠੇ ਗੱਲਾਂ ਵੀ ਨਹੀਂ ਕਰਨ ਦਿੰਦੇ ਹਨਾ।
ਗੱਲ ਤੇ ਉਹੀ ਆ,
ਉਹ ਤੇ ਸੁੱਤੀ ਹੋਈ, ਆਪਾਂ ਤਾਂ ਲੱਗੇ ਹੋਏ ਆ।
ਉਹੀ ਨਾ ਸੁੱਤੀ ਤਾਂ ਲੱਗੇ, ਨਹੀਂ ਤੇ ਇਹਨੇ ਤੇ ਇਧਰੋਂ ਹਿਟਲਰ ਨੇ ਆ ਕੇ ਆਹ ਕਰਦੇ ਉਹ ਕਰਦੇ।
ਮੈਂ ਦੇਖਾਂ।
ਵੇਖਣਾ ਕੀ ਆ, ਸੁੱਤੀ ਪਈ ਆ, ਛੱਡ ਪਰਾਂ।
ਦੇਖੋ ਦੀਦੀ, ਮੈਨੂੰ ਪਤਾ ਕੀ ਕਹਿੰਦੀ ਪਈ ਸੀ ਕੱਲ ਦੁਪਹਿਰੇ? ਕਹਿੰਦੀ ਇਹ ਸਾਰੇ ਕੰਬਲ ਕੁੰਬਲ ਨਾ ਸਾਂਭ ਦੇ, ਮੌਸਮ ਬਦਲ ਗਿਆ।
ਹੂੰ।
ਦੀਦੀ, ਮੈਂ ਲਿਫਾਫੇ 'ਚ ਪਾ ਕੇ ਸਾਰੇ ਕੰਬਲ ਦਵਾਨਾਂ 'ਚ ਰੱਖਤੇ ਕਿ ਹੁਣ ਇਹਨਾਂ ਨੇ ਸਮੇਟ ਤੇ। ਰਾਤੀ ਕੀ ਕਹਿੰਦੀ ਪਈ? ਕਹਿੰਦੀ ਕੰਬਲ ਕਿੱਥੇ ਹੈ? ਮੈਂ ਕਿਹਾ ਸਮੇਟ ਤੇ ਮੰਮੀ ਜੀ। ਕਹਿੰਦੀ ਸਾਰੇ ਕੱਢ, ਠੰਡ ਬੜੀ ਲੱਗਦੀ ਪਈ ਮੈਨੂੰ, ਬੱਚਿਆਂ ਨੂੰ ਵੀ ਕੰਬਲ ਦੇ ਤੇ ਮੈਨੂੰ ਵੀ ਕੰਬਲ ਦੇ। ਜਦੋਂ ਮੈਂ ਕਿਹਾ ਸੀ ਮੰਮੀ ਇੱਕ ਕੰਬਲ ਰੱਖ ਲਓ, ਉਦੋਂ ਮੈਨੂੰ ਕਹਿੰਦੇ ਬਕਵਾਸ ਨਾ ਕਰ, ਸਾਰੇ ਸਮੇਟ ਦੇ।
ਮੈਂ ਤੇ ਉਹੀ ਕਹਿੰਨੀ ਆ, ਜ਼ਬਾਨ ਤੇ ਐ ਜਿਵੇਂ ਜ਼ਹਿਰ ਭਰਿਆ ਹੁੰਦਾ। ਕਦੀ ਪਿਆਰ ਨਾਲ ਬੋਲ ਕੇ ਨਹੀਂ ਵੇਖਿਆ ਇਹਨਾਂ ਨੇ ਜਦੋਂ ਦਾ ਵਿਆਹ ਹੋਇਆ ਵਾ। ਬੰਦਾ ਕਹਿੰਦਾ ਵਾ ਕਿ ਉਦੋਂ ਤੇ ਪਤਾ ਕੀ ਕਹਿੰਦੇ ਸੀ, ਤੁਸੀਂ ਸਾਡੀਆਂ ਨੂੰਹਾਂ ਨਹੀਂ, ਤੁਸੀਂ ਸਾਡੀਆਂ ਧੀਆਂ ਜੇ, ਤੁਹਾਨੂੰ ਆਪਾਂ ਨੂੰਹਾਂ ਨਹੀਂ ਬਣਾ ਕੇ ਲਿਆਏ, ਤੁਸੀਂ ਤੇ ਇਸ ਘਰ ਦੀ ਲਕਸ਼ਮੀ ਜੇ, ਤੁਸੀਂ ਤੇ ਧੀਆਂ ਜੇ, ਧੀਆਂ ਦੇ ਸਮਾਨ ਸਾਨੂੰ ਰੱਖਿਆ ਵਾ।
ਓਏ
ਆਪਣੀਆਂ ਧੀਆਂ ਨੂੰ ਕਿਸ ਤਰ੍ਹਾਂ ਪੁੱਛਦੀ ਹੈ ਤੇ ਸਾਨੂੰ।
ਆਹੋ, ਸਭ ਗਲਤ ਹੈਗਾ। ਸਵੇਰੇ ਕੀ ਕਹਿੰਦੇ? ਕਹਿੰਦੇ ਰਿਧੀ, ਮੈਂ ਨਹਾਉਣ ਵੜਨ ਲੱਗੀ ਆ, ਸੂਟ ਕੱਢ ਕੇ ਤੇ ਮੰਜੇ ਤੇ ਰੱਖ ਦੇ। ਮੈਂ ਤੇ ਪੈ ਗਈ ਟੈਨਸ਼ਨ 'ਚ, ਹਾਏ ਰੱਬਾ, ਗਰਮੀ ਦਾ ਕੱਢਾਂ ਕਿ ਠੰਡ ਦਾ ਕੱਢਾਂ, ਇਹਨੇ ਤਾਂ ਮੈਨੂੰ ਫਸਾ ਦੇਣਾ। ਜੇ ਮੈਂ ਸੂਟ ਬਾਥਰੂਮ 'ਚ ਦੇ ਤਾ, ਨਾਲ ਹੀ ਇਹਨਾਂ ਨੇ ਇੰਨੀ ਲੰਬੀ ਲਿਸਟ ਕਰ ਦੇਣੀ ਮੈਨੂੰ, ਆਹ ਕੀ ਦੇਤਾ, ਇਹ ਨਹੀਂ ਪਾਣਾ, ਉਹ ਨਹੀਂ ਕਰਨਾ। ਦੀਦੀ, ਆਪੇ ਲੈ ਲਓ, ਸੂਟ ਤੇ ਲੈ ਸਕਦੇ ਸੀ ਕਿ ਨਹੀਂ?
ਨਹੀਂ, ਸੂਟ ਕਿੱਥੋਂ ਲੈ ਸਕਦੇ ਸੀ? ਦੋ ਪੀਏ ਜੋ ਮਿਲੇ ਹੋਏ ਆ ਕਿ ਆਹ ਕੰਮ ਕਰਦੇ, ਇੱਥੇ ਲਾਗੇ ਗਲਾਸ ਪਿਆ ਹੁੰਦਾ ਵਾ, ਉਹ ਫੜਾ ਦੇ।
ਸਾਡੇ ਕਿਉਂ ਨਹੀਂ ਪੀਏ ਹੈਗੇ? ਸਾਨੂੰ ਨਹੀਂ ਮਿਲੇ ਕੋਈ ਪੀਏ।
ਆਪਾਂ ਜੋ ਹੈਗੇ ਇਹਨਾਂ ਦੇ ਪੀਏ, ਇਹਨਾਂ ਨੂੰ ਕੀ ਸਾਨੂੰ ਕੀ ਲੋੜ ਆ?
ਨਹੀਂ ਦੀਦੀ, ਇੱਦਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਇਹਨਾਂ ਨੂੰ।
ਜਾ ਕੇ ਕਹਿ ਦੇ ਫਿਰ, ਨਹੀਂ ਕਰਨੀਆਂ ਚਾਹੀਦੀਆਂ।
ਉਹ ਨਾ ਨਾ, ਨਾ।
ਨੀ ਰਿਧੀ,
ਓਏ, ਮੈਨੂੰ ਘਬਰਾਹਟ ਪਈ।
ਨੀ ਰਿਧੀ, ਨੀ ਕਿੱਥੇ ਮਰ ਗਈਆਂ ਜੇ?
ਹਾਂਜੀ ਮੰਮੀ। ਆ ਗਏ, ਆ ਗਏ, ਆ ਗਏ।
ਆ ਵੱਡੀ ਕਿੱਥੇ ਗਈ ਆ?
ਮੈਂ ਵੀ ਨਾਲ ਹੀ ਆ।
ਤੁਹਾਡੀ ਲੱਤਾਂ 'ਚ ਤਾਂ ਲੱਗਦਾ ਪਾਣੀ ਪਿਆ, ਮੈਨੂੰ ਹੀ ਆਣਾ ਪੈਣਾ।
ਆ ਗਏ ਮੰਮੀ।
ਨਹੀਂ, ਉੱਠ ਜਾ, ਹਿਟਲਰ ਆ ਗਈ ਓ।
ਉੱਠਣਾ ਹੀ ਪੈਣਾ ਹੁਣ।
ਆ ਗਏ, ਆ ਗਏ।
ਸ਼ਾਬਾਸ਼ ਪਿਓ ਦੀ ਉਹ ਧੀਓ, ਸ਼ਾਬਾਸ਼। ਤੁਸੀਂ ਤਾਂ ਮੌਕਾ ਹੀ ਲੱਭਦੀਆਂ ਜੇ ਕਿ ਕਦੋਂ ਸੱਸ ਮਰੇ ਤੇ ਕਦੋਂ ਤੁਸੀਂ ਆਪਣੀਆਂ ਚੁਗਲੀਆਂ ਕਰੋ। ਨਹੀਂ, ਤੁਹਾਡੀ ਮਾਂ ਨੇ ਤੁਹਾਨੂੰ ਕੋਈ ਅਕਲ ਨਹੀਂ ਦਿੱਤੀ? ਮੈਨੂੰ ਦੱਸੋ, ਕੋਈ ਸ਼ਰਮ ਹੈਗੀ ਕਿ ਨਹੀਂ ਹੈਗੀ ਤੁਹਾਨੂੰ ਮਾਸਾ?
ਨਹੀਂ ਮੰਮੀ, ਹੈਗੀ ਆ ਸ਼ਰਮ।
ਜੇ ਸ਼ਰਮ ਹੁੰਦੀ ਤਾਂ ਤੁਹਾਡੇ ਇੱਥੇ ਬੈਠੀਆਂ ਰਹਿਣਾ ਸੀ? ਹੈ ਮੈਂ ਲੰਮੇ ਪਈ ਆ, ਤੁਸੀਂ ਤੇ ਕੰਧੇ ਹੋਣੇ ਆ, ਆ ਲੰਮੇ ਨਹੀਂ ਪਈ, ਮਰ ਗਈ ਆ, ਲੈ ਗਿਆ ਜਮਰਾਜ ਇਹਨੂੰ।
ਨਹੀਂ।
ਮੰਮੀ, ਏਦਾਂ ਨਾ ਬੋਲੋ।
ਕਿਉਂ, ਕਿਤਨਾ ਬੋਲਾਂ ਫਿਰ?
ਐਡੀ ਨਹੀਂ ਮੰਮੀ, ਯਮਰਾਜ ਤੁਹਾਡੇ ਕੋਲ ਡਰਦਾ ਹੋਣਾ, ਐਡੀ ਛੇਤੀ ਥੋੜਾ ਲੈ ਕੇ ਜਾਣਾ।
ਨਾ ਨਾ।
ਤੂੰ ਨਾ ਆਪਣੀ ਜ਼ਬਾਨ ਤੇ ਨਾ ਲਗਾਮ ਦੇ, ਤੈਨੂੰ ਮੈਂ ਦੱਸਾਂ, ਤੂੰ ਜ਼ਿਆਦਾ ਵਧੀ ਜਾਨੀ ਆ। ਮੈਂ ਤਾਂ ਵੇਲਾ ਪਛਤਾਣ ਡਈ ਆ ਕਿ ਇੱਕ ਤਾਂ ਲਿਆਂਦੀ ਲਿਆਂਦੀ ਸੀ, ਨਾਲ ਦੂਜੀ ਵੀ ਲਿਆਂਦੀ ਆ ਮੈਂ।
ਪਰ ਉਦੋਂ ਤੇ ਤੁਸੀਂ ਕਹਿੰਦੇ ਸੀਗੇ ਤੁਸੀਂ ਝੋਲੀ ਅੱਡ ਕੇ ਮੰਗਿਆ ਧੀਆਂ ਜੇ।
ਮੰਗੀ ਹੈ, ਮੈਨੂੰ ਘੱਟੋ ਘੱਟ 2 ਸਾਲ ਵੇਖਣਾ ਚਾਹੀਦਾ ਸੀ ਕਿ ਪਰਖਣਾ ਚਾਹੀਦਾ ਸੀ ਆ ਵੱਡੀ ਕੀ ਕਰਦੀ ਆ। ਮੈਂ ਤਾਂ ਬਸ 6 ਮਹੀਨੇ ਵੇਖਿਆ ਵੱਡੀ ਦਾ, ਬਸ ਵੇਖਿਆ ਮੈਂ ਉਹ ਚੰਗੀ, ਹਾਂਜੀ ਮੰਮੀ ਜੀ, ਹਾਂਜੀ ਮੰਮੀ ਜੀ, 6 ਮਹੀਨੇ ਦਾ ਹਾਂਜੀ ਮੰਮੀ ਜੀ, ਹਾਂਜੀ ਜੀ ਮੰਮੀ ਜੀ। ਮੈਂ ਉਸੇ ਵਿੱਚ ਹੀ ਮੈਂ ਇਹਦਾ ਰਿਸ਼ਤਾ ਲੈ ਲਿਆ। ਇਹਨੇ ਵੀ ਹਾਂਜੀ ਮੰਮੀ ਜੀ। ਸਾਲ ਬਾਅਦ ਤਾਂ ਤੁਸੀਂ ਦੋਵੇਂ ਭੈਣਾਂ ਇਕੱਠੀਆਂ ਹੋ ਗਈਆਂ, ਤੁਸੀਂ ਤੇ ਮੈਨੂੰ ਲਾਤਾ ਨੁੱਕਰੇ।
ਹੈ?
ਨਹੀਂ, ਵੈਸੇ ਸਾਰੇ ਘਰ 'ਚ ਤੇ ਤੁਸੀਂ ਪਏ ਰਹਿੰਦੇ।
ਇਹ ਕਿੰਨਾ ਪਿਆਰ ਕਰਦੇ ਸੀ ਮੰਮੀ ਤੁਸੀਂ ਸਾਨੂੰ, ਹੁਣ ਨਹੀਂ ਕਰਦੇ।
ਅੱਛਾ, ਪਿਆਰ ਹੋਰ ਰੋਜ਼ ਸਵੇਰੇ ਮੈਂ ਫੁੱਲਾਂ ਦੀ ਮਾਲਾ ਤੁਹਾਡੇ ਗਲ 'ਚ ਦੋਵਾਂ ਤੇ ਪਾਇਆ ਕਰਾਂ ਜਿਹੜਾ ਤੁਹਾਨੂੰ ਪਿਆਰ ਨਜ਼ਰ ਆਵੇ? ਹੈ, ਕੱਪੜੇ ਨਾਲ ਕੱਪੜਾ ਤੁਹਾਨੂੰ ਲੈ ਕੇ ਦੇਣੀ ਆ, ਆ ਮੇਕਅਪ ਦੇ ਨਾਲ ਮੇਕਅਪ ਲੈ ਕੇ ਦੇਣੀ ਆ। ਮੈਨੂੰ ਤਾਂ ਇੰਜ ਲੱਗਦਾ ਹੈ ਤੁਸੀਂ ਲਿਪਸਟਿਕਾਂ ਤੁਹਾਨੂੰ ਜਿਹੜੀਆਂ ਲਿਆ ਕੇ ਦੇ, ਤੁਸੀਂ ਲਿਪਸਟਿਕ ਲਾਂਦੀਆਂ ਨਹੀਂ ਜੇ, ਆਪਣੇ ਪੇਕੇ ਪਚਾਂਦੀਆਂ ਜੇ, ਆਪਣੀ ਭਰਜਾਈ ਨੂੰ ਪਚਾਂਦੀਆਂ ਜੇ ਲਿਪਸਟਿਕਾਂ, ਤੁਹਾਨੂੰ ਮੈਂ ਦੱਸਾਂ।
ਉਹ ਮੰਮੀ, ਸਾਡੇ ਪੇਕੇ ਨਾ ਬੜੇ ਵਧੀਆ ਹੈਗੇ ਆ, ਜਿਹੜੇ ਤੁਹਾਡੀਆਂ ਲਿਪਸਟਿਕਾਂ ਦੇ ਉੱਤੇ ਰਹਿਣਗੇ।
ਆਹੋ, ਮੈਨੂੰ ਪਤਾ ਜਿੰਨੇ ਕਿ ਤੁਹਾਡੇ ਪੇਕੇ ਵਧੀਆ ਹੈਗੇ ਆ।
ਹਾਂ,
ਮੈਂ ਤਾਂ ਉਦੋਂ ਕਿਹਾ ਸੀ ਸਾਹਿਲ ਨੂੰ, ਛੱਡ ਦੇ ਇਹਨੂੰ ਗਾ, ਤਲਾਕ ਦੇ ਦੇ। ਇੱਕ ਤਾਂ ਬਲਾ ਸਿਰੇ ਚੜੀ ਚੜੀ, ਨਾਲ ਦੂਜੀ ਵੀ ਲਿਆ ਬਿਠਾਈ ਆ।
ਤਲਾਕ ਲੈਣੇ ਏਡੇ ਸੌਖੇ ਨਹੀਂ ਆ। ਤੁਹਾਨੂੰ ਵੀ ਫਿਰ ਚੇਤਾ ਕਰਾ ਦਾਂਗੇ ਤਲਾਕ ਕਿਸ ਤਰ੍ਹਾਂ ਲਈਦੇ ਆ।
ਸੌਖੇ ਤਲਾਕ ਜੇ ਤੇਰੀ ਜ਼ਬਾਨ ਵੇਖ, ਔਰ ਤੋਂ ਤੇਰਾ ਮਾਂ ਤੇ ਤੇਰਾ ਪਿਓ ਕਹਿੰਦੇ ਸੀ, ਭੈਣ ਜੀ ਹੱਥ ਜੋੜਦੇ, ਸਾਡੀਆਂ ਧੀਆਂ ਦੇ ਮੂੰਹ 'ਚ ਜ਼ਬਾਨ ਹੀ ਨਹੀਂ। ਮੈਂ ਤਾਂ ਸਮਝਦੀ ਸੀ ਗੂੰਗੀਆਂ ਹੈਗੀਆਂ।
ਗੂੰਗੀਆਂ ਹੀ ਸੀਗੀਆਂ ਆਪਾਂ,
ਹਾਂ,
ਹਾਂ,
ਜ਼ਬਾਨ ਖਲਵਾਈ ਕਿੰਨੇ ਆ? ਤੁਹਾਡੀ ਜ਼ਬਾਨ ਨੇ।
ਇਹ ਤੁਹਾਡੀ ਨੇ।
ਮੈਂ ਜ਼ਬਾਨ ਖਲਾਉਂਦੀਆਂ ਕਲਾਸਾਂ ਲਾਨੀ ਆ।
ਲੱਗਦਾ ਤੇ ਇਤਨਾ ਹੀ ਆ, ਕਲਾਸਾਂ ਲਾਉਂਦੇ ਨਹੀਂ ਜੇ ਤੁਸੀਂ ਤੇ ਕਲਾਸਾਂ ਦਿੰਦੇ ਵੀ ਜੇ।
ਬਹੁਤ ਬੋਲਦੇ ਹੋ।
ਕਾਹਦੀਆਂ ਕਾਹਦੀਆਂ?
ਆ ਜ਼ਬਾਨ ਖੋਲਣ ਦੀਆਂ।
ਹਾਂ,
ਚੈ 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 ਚੈ, ਸਹੇਲੀਆਂ ਸੁਲੀਆਂ ਨੂੰ ਬੁਲਾ ਲੈਂਦੇ ਜੇ, ਸਾਡੇ ਸਿਰ ਦੇ ਸਿਆਪਾ ਪਾ ਲੈ। ਖਾਣਾ ਹੋਣਾ ਕੁਛ, ਰੋਟੀ, ਭੁੱਖ ਲੱਗੀ ਆ?
ਹਾਂ,
ਕਿਉਂ, ਮੈਂ ਭੁੱਖੀ ਆ?
ਹਾਂਜੀ, 24 ਘੰਟੇ ਤੇ ਭੁੱਖ ਲੱਗੀ ਰਹਿੰਦੀ, ਕਦੀ ਸੇਬ ਕੱਟਦੇ, ਕਦੀ ਆਹ ਅਨਾਰ ਕੱਟਦੇ, ਕਦੀ ਕੁਛ ਕੱਟਦੇ।
ਮੈਂ ਭੁੱਖੀ ਆ? ਨਹੀਂ, ਤੁਸੀਂ ਤਾਂ ਮੇਰੇ ਮੁੰਡਿਆਂ ਨੂੰ ਨਾ ਹੱਥਾਂ ਤੇ ਪਾ ਲਿਆ, ਪਤਾ ਨਹੀਂ ਕਿਹੜੇ ਕੀ ਕਰਦੀਆਂ ਜੇ। ਪਹਿਲਾਂ ਮੇਰਾ ਪੁੱਤ ਆ ਕੇ ਨਾ ਮੇਰੇ ਕੋਲ ਬੰਦਾ ਹੁੰਦਾ ਸੀ, ਗੋਲਡੀ ਨੇ ਵੀ ਆਣਾ ਤੇ ਸਾਹਿਲ ਨੇ ਵੀ ਆ ਕੇ ਬਹਿਣਾ। ਹੁਣ ਪਤਾ ਨਹੀਂ ਕੀ ਤੁਸੀਂ ਉਹਨਾਂ ਦੋਵਾਂ ਜਾਣੀਆਂ ਨੇ ਸਿਰ ਤੇ ਧੂੜਤਾ ਜੇ, ਉਹੋ ਜੀ ਤੁਹਾਡੀ ਮਾਂ ਜਾਦੂਗਰਨੀ।
ਅੱਛਾ
ਮਾਂ ਨੂੰ ਨਹੀਂ ਕੁਛ ਕਹਿਣਾ।
ਹਾਂ, ਕਿਉਂ ਮਾਂ 24 ਘੰਟੇ ਤੇ ਮਾਂ ਨਾਲ ਟੱਕਰੀਆਂ ਰਹਿੰਦੀਆਂ ਜੇ ਫੋਨ ਤੇ, ਹੈ ਪਤਾ ਨਹੀਂ ਕਿਹੜੀਆਂ ਇਹਨਾਂ ਨੂੰ ਪੱਟੀਆਂ ਪੜਾਉਂਦੀ ਰਹਿੰਦੀ ਆ।
ਕਿਉਂ ਮਾਂ ਨੂੰ ਕਹਿਣਾ? ਅਸੀਂ ਤੁਹਾਨੂੰ ਕੁਛ ਕਹਿੰਦੇ ਆ?
ਅੱਛਾ, ਜੇ ਆਪਾਂ ਮਾਂ ਨਾਲ ਟਕਰੇ ਰਹਿੰਦੇ, ਤੁਸੀਂ ਕਿਹੜਾ ਘੱਟ ਜੇ?
ਹਾਂ,
ਆ ਆਪਣੇ ਭਰਾ ਭਰਜਾਈ ਨੂੰ ਫੋਨ ਕਰ ਕਰ ਇੱਕ ਇੱਕ ਰਿਪੋਰਟ, ਅੱਜ ਨਾ ਮੇਰਾ ਮੁੰਡਾ ਆਹ ਵਾਲਾ ਨਵਾਂ ਸੂਟ ਲੈ ਕੇ ਆਇਆ, ਅੱਜ ਨਾ ਫੋਟੋ ਵੇਖ ਖਿੱਚ ਖਿੱਚ ਕੇ, ਸਭ ਸਾਨੂੰ ਪਤਾ ਇੱਧਰ ਦੇ ਉੱਧਰ ਕਿੱਧਰ ਜਾਂਦੇ ਆ।
ਹਾਂ, ਆਹੋ,
ਨਹੀਂ ਤੁਸੀਂ ਵੇਖਿਆ ਮੈਂ ਆਪਣੇ ਭਰਾ ਨਾਲ ਗੱਲ ਕਰਦੀ ਆ?
ਘੰਟਾ ਘੰਟਾ ਗੱਲ ਹੁੰਦੀ ਤੁਹਾਡੀ।
ਬੜੀ ਵਾਰ ਵੇਖਿਆ ਤੇ ਸੁਣਿਆ ਵੀ ਆ ਕੰਨਾਂ ਦੇ ਨਾਲ।
ਹਾਂ,
ਕੰਨਾਂ ਨਾਲ ਸੁਣਿਆ।
ਸਾਡਾ ਧਿਆਨ ਹੁੰਦਾ ਹੈ।
ਮੇਰੀ ਗੱਲ ਸੁਣ ਲੈ। ਨਹੀਂ, ਆਪਣੇ ਤੱਕ ਰਵੋ, ਮੇਰੇ ਪੇਕਿਆਂ ਦੇ ਜਾਂਦੀ ਜਾਂ ਮੇਰੇ ਭਰਾਵਾਂ ਨੂੰ ਕਹਿਣ ਦੀ ਕੁਝ
ਸੁਣਾਓ ਸੁਣਾਓ।
ਲੋ,
ਲੋੜ ਨਹੀਂ। ਸੁੱਖ ਨਾਲ 1.25 ਲੱਖ ਮੇਰਾ ਭਰਾ ਹੈਗਾ।
ਤੇ ਤੁਹਾਨੂੰ ਵੀ ਸਾਡੇ ਪੇਕਿਆਂ ਤੇ ਜਾਣ ਦੀ ਲੋੜ ਨਹੀਂ ਆ।
ਪੇਕਿਆਂ ਦੇ ਨਹੀਂ ਜਾਣਾ,
ਮੈਂ ਨਾ ਆਪਣੇ ਮੁੰਡੇ ਨੂੰ ਕੰਨੀ ਆ ਗਾ ਛੱਡ ਹੀ ਦੇਗਾ ਇਹ ਬਲਾਵਾਂ ਜੀਆਂ, ਇਹ ਸ਼ਦੈਣਾ ਜੀਆਂ ਕਿੱਥੋਂ ਲੈਣ ਦੀਆਂ ਮੈਂ।
ਉਹ ਤੁਹਾਨੂੰ ਤੇ ਫਿਰ ਲੱਭਣੀਆਂ ਵੀ ਨਹੀਂ ਆ, ਜਿਹੋ
ਛੱਡਣੀਆਂ ਨਹੀਂ,
ਅੱਛਾ, ਇਹ ਨਹੀਂ ਤੈਨੂੰ ਭੁਲੇਖਾ ਹੀ ਇਸ ਗੱਲ ਦਾ।
ਜਿਹੇ ਤੁਹਾਡੇ ਮੁੰਡੇ ਤੇ ਜਿਹੋ ਜਿਹੇ ਤੁਸੀਂ।
ਕਿਸੇ ਨੇ ਦੇਣੀਆਂ ਵੀ ਨਹੀਂ ਇਹਨਾਂ ਨੂੰ।
ਜਦੋਂ ਗੋਲਡੀ ਦਾ ਰਿਸ਼ਤਾ ਹੋਇਆ ਸੀ ਨਾ, 12 ਰਿਸ਼ਤੇ ਆਏ ਸੀ ਤੇ ਮੇਰਾ ਹੀ ਮੁੰਡਾ ਕਹਿੰਦਾ ਆ ਕੱਦ ਕਾਠ ਬੜਾ ਸੋਹਣਾ ਇਹਦਾ, ਇਹਦੇ ਨਾਲ ਹੀ ਰਿਸ਼ਤਾ ਕਰ ਲਈਏ, ਇਹਦੇ ਨਾਲ ਕਰ ਲਈਏ।
ਹਾਂ,
ਤੇ ਦੂਜਾ ਸਾਹਿਲ ਆ ਵਿਆਹ ਦੇ ਵਿੱਚ ਵੇਖ ਕੇ ਤੂੰ ਤਰਲੇ ਕੱਢੇ ਕਿ ਮੇਰੀ ਭੈਣ ਦਾ ਰਿਸ਼ਤਾ ਦਿਓਰ ਮੇਰੇ ਨਾਲ ਕਰ ਦੋ, ਮੇਰੀ ਭੈਣ ਦਾ ਰਿਸ਼ਤਾ, ਮੇਰੀ ਭੈਣ ਬੜੀ ਚੰਗੀ ਹੈ। ਮੈਂ ਤਾਂ ਸਿਆਪਾ ਹੀ ਪਾ ਲਿਆ, ਮੈਂ ਤੁਹਾਨੂੰ ਦੱਸਾਂ।
ਨਹੀਂ, ਹੁਣ ਤੁਸੀਂ ਲੜਾਈਆਂ ਕਰਾਉਣੀਆਂ ਸਾਡੇ ਵਿੱਚ?
ਹੱਥ ਜੋੜੇ ਤੁਹਾਡੇ ਅੱਗੇ। ਵਿਆਹੇ ਕਿਉਂ ਮੁੰਡਿਆਂ ਨੂੰ ਫਿਰ?
ਫਿਰ ਰੱਖਣਾ ਸੀ ਆਪਣੇ ਕੋਲ ਹੀ।
ਹੈ ਕਿਉਂ ਕਿਉਂ?
ਹਾਂ, ਆ ਜਿਹੜੀ ਚੁੰਨੀ ਆ ਨਾ, ਇਹ ਨਾ ਬੰਨ ਲੈਣਾ ਸੀ, ਅੰਗੂਠਾ ਮੂੰਹ 'ਚ ਪਾ ਦੇਣਾ ਸੀ ਮੁੰਡਿਆਂ ਦੇ।
ਆਹੋ,
ਚੱਲ ਜੇ ਬੰਨ ਲੈਂਦੀ ਨਾ ਤੁਸੀਂ ਉਹ ਵੀ ਆ ਕੇ ਖੋਲ ਲੈਣਾ ਸੀ। ਤੁਸੀਂ ਜਿਸ ਤਰ੍ਹਾਂ ਦੀ ਤੁਹਾਨੂੰ ਤਾਂ ਨਾਲ ਹੀ ਪਿੱਸੂ ਪੈਂਦੇ ਜਦੋਂ ਮੇਰਾ ਪੁੱਤ ਮੇਰੇ ਕੋ ਆ ਕੇ ਬੰਦਾ। ਮੈਂ ਤਾਂ ਕਹਿੰਦੀ ਬਲਾਵਾਂ ਹੀ ਲੈਣ ਦੀਆਂ ਪਤਾ ਨਹੀਂ ਕਿਹੜੀਆਂ ਘਰੋਂ।
ਚੰਗਾ।
ਚੁੱਪ ਕਰੋ, ਐਵੇਂ ਬਿਮਾਰ ਹੋ ਜਾਓਗੇ।
ਅੱਛਾ, ਹੁਣ ਤੁਸੀਂ ਮੈਨੂੰ ਬਿਮਾਰ ਪਾਣ ਲੱਗੀਆਂ ਜੇ। ਨਹੀਂ, ਤੁਸੀਂ ਤਾਂ ਇਹੋ ਚਾਹੁੰਦੀਆਂ ਜੇ ਦੋਵੇਂ ਭੈਣਾਂ ਕਿ ਸੱਸ ਸਾਡੀ ਪਵੇ ਮੰਜੇ ਤੇ, ਤੇ ਐ ਆਪਾਂ ਘਰ ਦੀਆਂ ਪਟਰਾਣੀਆਂ ਬਣ ਕੇ ਪਈਏ। ਮੇਰੀ ਗੱਲ ਸੁਣ ਲਓ, ਮੇਰੇ ਜੀਂਦਿਆਂ ਜੀਆਂ ਤੇ ਇਹ ਕੰਮ ਨਹੀਂ ਹੋ ਸਕਦਾ ਹੈ। ਤੁਸੀਂ ਵੱਡੀਆਂ ਚਾਤਰਾਂ ਬਣਦੀਆਂ ਜੇ।
ਮੰਮੀ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਵਾਂ, ਤੁਹਾਡੀ ਸਿਹਤ ਖਰਾਬ ਹੋ ਜਾਣੀ ਹੈ।
ਅੱਛਾ, ਸਿਹਤ ਕੀ ਜੀਗੇ?
ਬੈਠੋ।
ਤੂੰ ਚੁੱਪ ਕੀਤੀ ਰਹਿ, ਤੈਨੂੰ ਮੈਂ ਦੱਸਾਂ, ਜਿੰਨੀ ਨਿੱਕੀ ਓਨੀ ਤਿੱਖੀ ਹੈ। ਜਦੋਂ ਵਿਆਹ ਨਾ ਟਰੇ ਲੈ ਕੇ ਚਾਹ ਪੀਣੀ, ਆ ਲਓ ਮੰਮੀ ਜੀ, ਆ ਲਓ ਮੰਮੀ ਜੀ।
ਤੁਸੀਂ ਤੇ ਮਨ ਹੀ ਦੁਖਾਉਂਦੇ ਹੋ।
ਮਨ ਬਕਵਾਸ ਨਾ ਕਰ, ਤੇਰੀ ਮੈਂ
ਆਹ!
ਕੀ ਕਰਨ ਦੇ ਜੇ?
ਜੁੰਡੀ ਨੂੰ ਅੱਗ ਲਾ ਦੇਣੀ ਤੇ ਮੈਂ ਦੱਸਾਂ, ਬਕਵਾਸ ਕਰੀ ਜਾਂਦੀ ਆ। ਮੇਰੇ ਦਿਲ ਕਰੇ ਤੁਹਾਡੇ ਦੋਵਾਂ ਦੀਆਂ ਗੁੱਤਾਂ ਬੰਨ ਕੇ ਤੇ ਇੱਕ ਇੱਕ ਛੱਡਾਂ ਤੁਹਾਡੇ, ਮੈਂ ਪਤਾ ਲੱਗ ਜੇ।
ਮੈਂ ਤੇ ਕਹਿੰਦੀ ਤੁਸੀਂ ਅੱਜ ਛੱਡ ਹੀ ਦੋ, ਫਿਰ ਅੱਜ ਫੈਸਲਾ ਹੋ ਹੀ ਜਾਂਦਾ ਵਾ।
ਹਾਂ,
ਨਹੀਂ ਦੀਦੀ, ਨਾ ਬੋਲੋ।
ਛੱਡ ਹੀ ਦੋ। ਬਕਵਾਸ ਨਾ ਕਰੋ ਤੇ ਸਾਗ ਪਿਆ ਚੁੱਕ ਕੇ ਤੇ ਧਰੋ ਉਹਨੂੰ।
ਤੁਸੀਂ ਜਾਓ, ਜਾਓ।
ਤੁਹਾਨੂੰ ਮੈਂ ਦੱਸਾਂ, ਇੱਥੇ ਬੈਠੀਆਂ ਰਹਿੰਦੀਆਂ ਜੇ ਤੇ ਆਪਣੀ ਮਾਂ ਨੂੰ ਨਾ ਫੋਨ ਕਰਨ ਲੱਗ ਪਿਓ।
ਡਰ ਗਏ ਜੇ?
ਮੈਂ ਡਰਦੀ ਡੁਰਦੀ ਕਿਸੇ ਕੋ ਨਹੀਂ ਹੈਗੀ, ਤੈਨੂੰ ਮੈਂ ਦੱਸਾਂ, ਡਰ ਗਈ ਆ।
ਹਾਂ,
ਰਹਿਣ ਦੋ ਦੀਦੀ, ਬੋਲਣ ਦਾ ਕੋਈ ਫਾਇਦਾ ਨਹੀਂ ਹਲੇ, ਚੁੱਪ ਕਰੋ, ਨਾ ਬੋਲੋ।
ਬਕਵਾਸ ਬੰਦ ਕਰਨੀ, ਉੱਠ ਕੇ ਸਾਗ ਧਰੋ, ਮੇਰੇ ਮੁੰਡਿਆਂ ਨੇ ਆ ਕੇ ਰੋਟੀ ਖਾਣੀ ਆ। ਭੌਂਕੀ ਜਾਂਦੀਆਂ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਜ਼ਬਾਨ ਲੱਗੀ ਇਹਨਾਂ ਨੂੰ।
ਚੁੱਪ ਕਰ ਜਾ, ਬਸ ਕਰ।
ਪਰ ਦੀਦੀ, ਏਦਾਂ ਮਨ ਦੁਖਾਂਦੇ, ਇਹਨਾਂ ਨੂੰ ਅਕਲ ਨਹੀਂ ਹੈਗੀ, ਸਮਝਦੇ ਹੀ ਨਹੀਂ, ਸਾਡੀ ਕੋਈ ਫੀਲਿੰਗ ਹੀ ਨਹੀਂ ਹੈਗੀ।
ਮਨ ਤੇ ਨਹੀਂ ਹੈਗੀ ਸਾਡੀ ਕੋਈ ਫੀਲਿੰਗ ਨਹੀਂ, ਕਿਉਂਕਿ ਆਪਾਂ ਨੂੰਹਾਂ ਹੈਗੀਆਂ ਵਾ। ਤੇ ਤੇਰਾ ਮੇਰਾ ਜੀ ਕਰਦਾ,
ਤੇ ਆਪਣੀ ਕੁੜੀ ਨੂੰ ਵੀ ਫਿਰ ਕਰਨ।
ਮੇਰਾ ਤੇ ਜੀ ਕਰਦਾ ਤੇਰੇ ਲਾਵਾਂ ਇੱਕ ਕੰਨ ਤੇ। ਤੈਨੂੰ ਮੈਂ ਕਿਹਾ ਸੀਗਾ ਉਦੋਂ, ਤੂੰ ਛੱਡ ਦੇ ਇਹਨਾਂ ਨੂੰ, ਇਹ ਨਹੀਂ ਸਹੀ ਹੈਗੇ ਬੰਦੇ। ਤੂੰ ਵੀ ਉਦੋਂ ਮੰਨੀ ਨਹੀਂ।
ਦੀਦੀ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਿੱਦਾਂ ਛੱਡ ਦਿੰਦੀ? ਜੇ ਅੱਜ ਮੇਰੇ ਨਾਲ ਕਰਦੇ ਪਏ, ਕੱਲ ਨੂੰ ਕੱਲ ਤੁਹਾਡੇ ਨਾਲ ਕੱਲੀ ਨਾ ਕਰਦੇ ਆ ਕੁਛ।
ਤੇ ਫਿਰ ਕੀ ਹੋ ਗਿਆ?
ਤੁਸੀਂ ਮੇਰੀ ਭੈਣ ਹੋ,
ਮੈਂ ਤੇ ਫਸੀ ਸੀ, ਤੂੰ ਤੇ ਬਚ ਜਾਂਦੀ ਨਾ।
ਮੇਰੇ ਦਿਲ ਨੂੰ ਲੱਗਦੀ ਹੈ। ਨਹੀਂ, ਇਹ ਨਹੀਂ ਸੀ ਹੋ ਸਕਦਾ।
ਹੁਣ ਤੇ ਕੁਛ ਹੋ ਵੀ ਨਹੀਂ ਸਕਦਾ, ਕਿਉਂਕਿ ਹੁਣ ਆਪਾਂ ਤਲਾਕ ਥੋੜੀ ਲੈ ਸਕਦੇ, ਸਾਡੇ ਬੱਚੇ ਹੋ ਗਏ ਆ।
ਬੱਚਿਆਂ ਨੂੰ ਕਿੱਥੇ ਛੱਡਣਾ?
ਬੱਚਿਆਂ ਨੂੰ ਛੱਡਣਾ, ਵੇਖ ਜੇ ਆਪਾਂ ਤਲਾਕ ਲੈ ਲਾਂਗੇ ਸਾਡੇ ਬੱਚਿਆਂ ਦਾ ਕੀ ਹੋਏਗਾ? ਕੋਈ ਵੀ ਦੂਜਾ ਪਿਓ ਨਾ ਆਪਣਾ ਨਹੀਂ ਬਣਦਾ। ਬੱਚਿਆਂ ਦਾ ਫਿਊਚਰ ਖਰਾਬ, ਸਾਡਾ ਫਿਊਚਰ ਖਰਾਬ, ਸਾਰਾ ਖਰਾਬ।
ਪੜ੍ਹਾਈ ਖਰਾਬ। ਦੇਖੋ ਦੀਦੀ, ਇਹ ਗੱਲ ਤੁਹਾਡੀ ਸਹੀ ਹੈ, ਲੇਕਿਨ ਜੇ ਆਪਾਂ ਬੱਚੇ ਇੱਥੇ ਛੱਡਦੇ ਨਾ, ਇਹਨਾਂ ਨੂੰ ਮਾਂ ਦਾ ਪਿਆਰ ਵੀ ਨਹੀਂ ਜੇ ਮਿਲਣਾ।
ਸਹੀ ਕਿਹਾ, ਸਾਡੀ ਲੜਾਈ ਦੇ ਵਿੱਚ ਆਪਾਂ ਨਹੀਂ ਚਾਹੁੰਦੇ ਸਾਡੇ ਬੱਚਿਆਂ ਦੇ ਉੱਤੇ ਅਸਰ ਹੋਵੇ। ਸਾਡੇ ਬੱਚਿਆਂ ਨੂੰ ਦੋਵਾਂ ਦਾ ਪਿਆਰ ਚਾਹੀਦਾ ਵਾ।
ਬੱਚੇ ਰੁਲ ਜਾਣੇ ਸਾਡੇ ਬੱਚੇ।
ਇਸ ਤਰ੍ਹਾਂ ਕਰੀਏ, ਆਪਾਂ ਪਾਪਾ ਨੂੰ ਫੋਨ ਕਰੀਏ,
ਕਰੋ ਤੁਸੀਂ,
ਹੋ ਸਕਦਾ ਉਹ ਇਸ ਚੀਜ਼ ਦਾ ਕੋਈ ਹੱਲ ਕੱਢ ਦੇਣ।
ਸਹੀ ਗੱਲ ਹੈ, ਕਰੋ ਕਰੋ।
ਕਰਾਂ ਮੈਂ?
ਹਾਏ ਦੀਦੀ, ਮੋਟੋ ਜੀ ਆ ਨਾ ਜਾਵੇ।
ਨਹੀਂ ਆਂਦੀ, ਬਾਹਰ ਗਈ ਆ।
ਮੈਂ ਧਿਆਨ ਰੱਖਦੀ ਹਾਂ, ਜਲਦੀ ਗੱਲ ਕਰ ਲੈਣਾ।
ਹੈਲੋ।
ਹਾਂ ਕਿਰਨ।
ਹਾਂਜੀ ਪਾਪਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟਾ।
ਹੋਰ ਕੀ ਹਾਲ ਆ?
ਬਸ ਤੂੰ ਸੁਣਾ ਪੁੱਤਰ, ਠੀਕ ਹੈ?
ਹਾਂਜੀ। ਹੋਰ ਪਾਪਾ, ਮੰਮੀ ਕਿੱਥੇ ਆ?
ਹਾਂ, ਮੰਮੀ ਬੇਟਾ ਘਰ ਹੈ, ਮੈਂ ਕੰਮ ਆਇਆ ਜਰਾ ਬਾਜ਼ਾਰ ਕਿਤੇ।
ਅੱਛਾ, ਤੇ ਮੇਰੀ ਗੱਲ ਸੁਣੋ ਪਾਪਾ।
ਕਰ ਗੱਲ।
ਹਾਂ ਬੇਟਾ।
ਕਿਵੇਂ ਤੁਹਾਨੂੰ ਦੱਸਾਂ, ਜਿਹੜੀ ਮੇਰੀ ਕਰਦੀ ਆ।
ਕਰ ਕਰ ਕਰ।
ਬੋਲ ਬੇਟਾ ਬੋਲ, ਕੀ ਗੱਲ ਹੈ?
ਪਾਪਾ, ਆ ਜਿਹੜੀ ਸਾਡੀ ਸੱਸ ਆ ਨਾ, ਇਹਨੇ ਸਾਨੂੰ ਬਹੁਤ ਹੀ ਦੁਖੀ ਕਰਕੇ ਰੱਖਿਆ ਹੋਇਆ ਵਾ। ਇੱਕ ਮਿੰਟ ਵੀ ਸਾਡੇ ਨਾਲ ਪਿਆਰ ਨਾਲ ਨਹੀਂ ਬੋਲਦੀ, ਮਿੰਟ ਮਿੰਟ ਤੇ ਸਾਨੂੰ ਤਾਨੇ ਦਿੰਦੀ ਰਹਿੰਦੀ ਆ, ਸਾਡੇ ਨਾਲ ਇੰਨਾ ਬੁਰਾ ਵਰਤਾਵ ਕਰਦੀ ਆ, ਤੁਹਾਨੂੰ ਕੀ ਦੱਸੀਏ।
ਹੁਣ ਕੀ ਗੱਲ ਹੋਈ ਹੈ? ਪਿੱਛੇ ਗੱਲ ਕਰਕੇ ਤੇ ਗਏ ਆਪਾਂ।
ਪਾਪਾ, ਇਹਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ, ਫੇਰ ਉਹੀ ਇਹਦਾ ਕੀ ਕਹਿੰਦੇ ਆ ਫਾਲਤੂ ਗੱਲਾਂ, ਸਾਨੂੰ ਇੰਨਾ ਬੋਲਦੀ ਆ, ਤੰਗ ਇੰਨਾ ਕਰਦੀ ਆ, ਰੋਣ ਹੱਕਣ ਕਰ ਦਿੰਦੀ ਆ ਸਾਨੂੰ।
ਤੰਗ ਕਰਦੀ।
ਉਹ ਬੇਟਾ ਚੱਲ ਕੋਈ ਗੱਲ ਨਹੀਂ, ਇਹੋ ਜਿਹੀਆਂ ਥੋੜੀਆਂ ਬਹੁਤੀਆਂ ਜਿਹੜੀਆਂ ਗੱਲਾਂ ਆਪਸ 'ਚ ਐਡਜਸਟ ਕਰ ਲਈਦੀਆਂ ਹੁੰਦੀਆਂ।
ਗੌਰਵ ਆਇਆ ਅੱਜ ਮੈਨੂੰ।
ਪਾਪਾ, ਇੰਨੇ ਸਾਲਾਂ ਤੋਂ ਨਾ ਆਪਾਂ ਐਡਜਸਟ ਹੀ ਕਰਦੇ ਆਨੇ ਆ, ਹੋਰ ਆਪਾਂ ਕਿੰਨਾ ਐਡਜਸਟ ਕਰੀਏ ਇਹਨਾਂ ਦੇ ਨਾਲ? ਇਹ ਤੇ ਆਪਾਂ ਚੰਗੇ ਆ ਜਿਹੜੇ ਇੱਥੇ ਰਹਿੰਦੇ ਆ, ਕੋਈ ਹੋਰ ਹੁੰਦਾ ਨਾ, ਕੀ ਪਤਾ ਇਹਨਾਂ ਦੇ ਘਰੇ ਰਹਿੰਦਾ ਵੀ ਕਿ ਨਾ ਰਹਿੰਦਾ।
ਚੱਲ ਕੋਈ ਗੱਲ ਨਹੀਂ, ਮੈਂ ਨਾ ਇੱਧਰ ਕੰਮ ਆਇਆ ਜਰਾ ਕੁ, ਤੇ ਮੈਂ ਹੁਣ ਇੱਧਰ ਥੋੜੀ ਦੇਰ ਠਹਿਰ ਕੇ ਨਾ ਤੁਹਾਨੂੰ ਫੋਨ ਕਰ ਦੇਣਾ, ਫਿਰ ਮੈਂ ਆਉਣਾ।
ਠੀਕ ਆ ਪਾਪਾ।
ਆਉਣਾ ਹੈ।
ਤੁਸੀਂ ਨਾ
ਪੱਕਾ ਕਰ।
ਕਹਿ ਤੇ ਦਿੱਤਾ।
ਪੱਕਾ ਕਰ।
ਹਾਂਜੀ ਠੀਕ ਆ ਪਾਪਾ, ਤੁਸੀਂ ਘਰ ਜਾ ਕੇ ਨਾ ਮੈਂ ਹੋ ਸਕਦਾ ਤੇ ਮੰਮੀ ਨਾਲ ਵੀ ਗੱਲ ਕਰਾ ਦਿਓ ਸਾਡੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ ਕਰਾ ਦਿਆਂਗਾ।
ਠੀਕ ਆ ਪਾਪਾ, ਕਰਿਓ ਕੋਈ ਹੱਲ ਇਸ ਚੀਜ਼ ਦਾ।
ਹਾਂ, ਕੋਈ ਨਹੀਂ ਬੇਟਾ, ਕੋਈ ਨਹੀਂ, ਤੁਸੀਂ ਧਿਆਨ ਰੱਖੋ ਬਸ ਆਪਣਾ, ਹੋਰ ਕੋਈ ਗੱਲ ਨਹੀਂ। ਆਪਾਂ ਬੈਠੇ ਹਾਂ, ਘਬਰਾਉਣ ਦੀ ਲੋੜ ਨਹੀਂ ਗੀ। ਮੈਂ ਥੋੜਾ ਜਿਹਾ ਕੰਮ ਆਇਆ, ਬਸ ਕੰਮ ਕਰ ਲਵਾਂ, ਫਿਰ ਮੈਂ ਕਰਦਾ ਗੱਲ।
ਚਲੋ ਠੀਕ ਆ ਪਾਪਾ।
ਕੀ ਹੋਇਆ? ਕੀ ਕਹਿੰਦੇ?
ਕਹਿਣਾ ਕੀ ਆ, ਜੋ ਹਰ ਵਾਰ ਕਹਿੰਦੇ ਹੁੰਦੇ ਆ ਕਿ ਮੈਂ ਥੋੜਾ ਕੰਮ ਹੈਗਾ ਵਾ, ਮੈਂ ਬਾਹਰ ਆ, ਕੋਈ ਗੱਲ ਨਹੀਂ ਪੁੱਤ, ਥੋੜੀ ਬਹੁਤੀ ਐਡਜਸਟਮੈਂਟ ਤੇ ਕਰਨੀ ਚਾਹੀਦੀ ਆ ਕੁੜੀਆਂ ਨੂੰ ਵੀ।
ਕੀ? ਥੋੜੀ ਬਹੁਤੀ ਐਡਜਸਟਮੈਂਟ? ਪਾਗਲ ਹੈ ਤੂੰ, ਸਮਝਾਉਣ ਨਹੀਂ ਹੁੰਦਾ ਤੇਰੇ ਕੋ?
ਤੇਰੇ ਸਾਹਮਣੇ ਤੇ ਗੱਲ ਕਰਨ ਦੀ ਸੀ ਹੁਣ।
ਤੂੰ ਵੀ ਜੱਲਿਆਂ ਵਾਂਗ ਗੱਲ ਕੀਤੀ ਹੈ।
ਤੈਨੂੰ
ਦੀਦੀ, ਕੀ ਕਰਦੇ ਪਏ ਹੋ?
ਤੈਨੂੰ ਪਾਪਾ ਦੇ ਸੁਭਾਅ ਦਾ ਪਤਾ ਤੇ ਹੈਗਾ ਵਾ। ਮੈਂ ਤੇ ਕਿਹਾ ਮੇਰੀ ਘਰ ਜਾ ਕੇ ਮੰਮੀ ਨਾਲ ਗੱਲ ਕਰਾਇਓ।
ਹਾਂ, ਮੰਮੀ ਨਾਲ ਗੱਲ ਕਰੋ।
ਪਾਪਾ ਨੂੰ ਕੀ ਪਤਾ ਆਪਾਂ ਐਡਜਸਟ ਕਰਨੇ ਇੱਥੇ।
ਕਿੰਨੀ ਦੇਰ ਦੇ 10 ਸਾਲ ਇਹੀ ਕੁਛ ਕੀਤਾ ਹੈ? ਤੇ ਬੋਲ ਨਹੀਂ ਸਕਦੇ?
ਤੇਰੇ ਸਾਹਮਣੇ ਤੇ ਬੋਲਣ ਦੀ।
ਦੀਦੀ, ਜਦੋਂ ਵਿਆਹ ਹੁੰਦਾ ਨਾ ਕੁੜੀਆਂ ਦਾ, ਇੱਕ ਚੀਜ਼ ਨਾ ਲਿਖਾ ਲੈਣੀ ਚਾਹੀਦੀ ਹੈ, ਵਿਆਹ ਦਾ ਮਤਲਬ ਐਡਜਸਟਮੈਂਟ।
ਕੀ?
ਆਈ ਸਮਝ? ਕਿਉਂਕਿ ਕੁੜੀਆਂ ਅਗਲੇ ਘਰ ਜਾਂਦੀਆਂ, ਸਭ ਤੋਂ ਪਹਿਲਾ ਪੁਆਇੰਟ ਹੀ ਹੈ ਐਡਜਸਟਮੈਂਟ।
ਸਹੀ ਗੱਲ ਆ। ਵਿਆਹ ਦਾ ਮਤਲਬ
ਇਸ ਤੋਂ ਇਲਾਵਾ ਹੈਗਾ ਕੋਈ ਪੁਆਇੰਟ ਤਾਂ ਮੈਨੂੰ ਦੱਸੋ।
ਬਿਲਕੁਲ, ਵਿਆਹ ਦਾ ਮਤਲਬ ਐਡਜਸਟਮੈਂਟ। ਵਿਆਹ ਕਰਨਾ ਤੇ ਤੁਹਾਨੂੰ ਐਡਜਸਟਮੈਂਟ ਕਰਨੀ ਪੈਣੀ, ਭਾਵੇਂ ਅਗਲੇ ਚੰਗੇ ਹੋਣ ਤੇ ਮਾੜੇ।
ਕਰਨੀ ਹੀ ਪੈਣੀ ਹੈ ਤੇ ਚਾਹੇ ਮਾੜੇ।
ਬੈੱਡ ਸ਼ੀਟ ਵਿਛਾ ਦਾਂ, ਇਹਨਾਂ ਨੇ ਆ ਕੇ ਨਾ ਲੇਟ ਨਾ ਹੋਣਾ ਵਾ, ਰਾਤ ਦਾ ਵੀ ਇਹਨਾਂ ਨੂੰ ਨੀਂਦਰਾ ਹੈਗਾ ਵਾ।
ਹਾਂ ਮੰਜੂ।
ਆ ਗਏ ਤੁਸੀਂ?
ਹਾਂ, ਆ ਗਿਆ, ਆ ਗਿਆ।
ਪਾਣੀ ਦਵਾਂ ਜੇ?
ਲਿਆ ਪਾਣੀ ਦਾ ਗਲਾਸ ਦੇ ਮੈਂ।
ਦੇ ਕੀ ਹੋਇਆ, ਬੜੇ ਚੁੱਪ ਚੁੱਪ ਹੋ ਗਏ ਜੇ?
ਨਹੀਂ, ਚੁੱਪ ਚੁੱਪ ਕੋਈ ਨਹੀਂ, ਉਹ ਬਸ ਕਿਰਨ ਦਾ ਫੋਨ ਆਇਆ ਸੀ।
ਕਿਰਨ ਦਾ ਫੋਨ ਆਇਆ ਸੀ?
ਉਹੀ ਗੱਲ ਕਿ ਨਹੀਂ ਆਓ ਤੁਸੀਂ, ਮੇਰੀ ਗੱਲ ਸੁਣੋ। ਮੈਂ ਉਹਨੂੰ ਕਿਹਾ ਵੀ ਹੈ ਕਿ ਮੈਂ ਬਾਜ਼ਾਰ ਆਇਆ ਦਾ ਤੇ 10 ਮਿੰਟ ਹਟ ਕੇ ਗੱਲ ਕਰ ਲਈ। ਨਹੀਂ ਨਹੀਂ, ਮੇਰੀ ਹੁਣੇ ਹੀ ਗੱਲ ਸੁਣੋ। ਤੇ ਗੱਲ ਉਹੀ ਬਈ ਆਓ ਤੁਸੀਂ 2 ਮਿੰਟ ਆਓ ਇੱਥੇ ਸਾਡੇ ਘਰ ਆਓ। ਸਾਡੇ ਘਰ
ਕੁੜੀ ਨੂੰ ਕੁਝ ਕਿਹਾ ਤੁਹਾਨੂੰ? ਹੋਇਆ ਕੀ ਹੈ?
ਨਹੀਂ, ਬਸ ਇਹੋ ਹੀ ਕਹਿੰਦੀ ਸੀ ਕਿ ਤੁਸੀਂ ਆਉਣਾ, ਜੇ ਘਰ ਜਾਓਗੇ ਤੇ ਮੰਮੀ ਨਾਲ ਗੱਲ ਕਰਾਉਣਾ।
ਜਦੋਂ ਕੁੜੀ ਦਾ ਤੁਸੀਂ ਦੱਸਦੇ ਹੋ ਨਾ, ਜਦੋਂ ਫੋਨ ਆਂਦਾ ਨਾ, ਮੈਨੂੰ ਪਹਿਲਾਂ ਹੀ ਇੱਥੇ ਕੁਝ ਹੋਣ ਲੱਗ ਪੈਂਦਾ। ਮੈਂ ਤੁਹਾਨੂੰ ਉਦੋਂ ਕਹਿੰਦੀ ਸੀ ਕਿ ਇੱਕ ਕੁੜੀ ਦਾ ਤੁਸੀਂ ਉੱਥੇ ਰਿਸ਼ਤਾ ਕੀਤਾ, ਦੂਜੀ ਦਾ ਨਾ ਕਰੋ।
ਤੇ ਉਹਦਾ ਸਹੁਰਾ ਤਰਲੇ ਕਰਨ ਲੱਗ ਗਿਆ ਸੀਗਾ, ਨਹੀਂ ਜੀ ਬੜੇ ਵਧੀਆ ਬੱਚੇ ਹੈਗੇ ਨੇ, ਸਾਨੂੰ ਦੂਜੀ ਵੀ ਧੀ ਵੀ ਦੇ ਦਿਓ ਤੇ ਆਉਂ ਕਰ ਲਓ। ਕਿੰਨੇ ਤਰਲੇ ਉਹਨੇ ਕੀਤੇ।
ਤੇ ਤਰਲੇ ਕਰਦਾ ਰਹਿੰਦਾ। ਉਹਦੀ ਮਾਂ ਦਾ ਪਤਾ ਸੀ?
ਤੇ ਮੈਂ ਕਿਹਾ ਚੱਲ ਯਾਰ ਕੋਈ ਗੱਲ ਨਹੀਂ, ਦੋਵੇਂ ਭੈਣਾਂ ਇੱਕ ਘਰ 'ਚ ਹੋਣਗੀਆਂ, ਦਰਾਣੀ ਜਠਾਣੀ ਨਾਲੋਂ ਭੈਣਾਂ ਭੈਣਾਂ ਬਣ ਕੇ ਰਹਿਣਗੀਆਂ।
ਉਹ ਤੇ ਭੈਣਾਂ ਭੈਣਾਂ ਬਣ ਕੇ ਰਹਿੰਦੀਆਂ ਵਾ, ਪਰ ਉਹਦੀ ਸੱਸ ਨਹੀਂ ਬਣ ਕੇ ਰਹਿਣ ਦਿੰਦੀ।
ਕੋਈ ਗੱਲ ਨਹੀਂ, ਸਮਝਾ ਦਿਆਂਗੇ ਜਾ ਕੇ।
ਤੁਸੀਂ ਬੜੇ ਹੋਰ ਤਰੀਕੇ ਨਾਲ ਸਮਝਾਉਂਦੇ ਹੋ ਲੋਕਾਂ ਨੂੰ, ਤੁਸੀਂ ਟੰਡ ਟੰਡ ਕਰਕੇ ਸਮਝਾਓ ਆਪਣੀਆਂ ਧੀਆਂ ਦਾ।
ਧੀਆਂ ਦਾ ਘਰ ਆ, ਔਰ ਜਾ ਕੇ ਉਹਨਾਂ ਦੇ ਸਿਰ ਪਾੜਨੇ ਸ਼ੁਰੂ ਕਰ ਦਈਏ? ਧੀਆਂ ਵਸਾਣੀਆਂ ਨਹੀਂ ਗੀਆਂ।
ਇਸ ਤਰ੍ਹਾਂ ਵਸਾਣੀਆਂ ਵਾ?
ਤੇ ਆਰਾਮ ਨਾਲ ਜਾ ਕੇ ਗੱਲ ਹੋ ਜਾਂਦੀ ਹੈ, ਜ਼ਰੂਰੀ ਥੋੜੀ ਲੜ ਲੜ ਧੜ ਕੇ ਗੱਲਾਂ ਹੁੰਦੀਆਂ।
10 ਸਾਲ ਹੋ ਚੱਲੇ ਆ, ਤੁਸੀਂ ਪੁੱਛ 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 ਉਹਨੂੰ ਲਾਂਦੇ ਹੋ ਤੇ ਉਹੋ ਜਿਹੀ ਉਹਦੀ ਸੱਸ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਸ਼ਾਮੀ ਜਾਵਾਂਗੇ।
ਸ਼ਾਮੀ ਨਹੀਂ ਜੇ ਜਾਣਾ।
ਜਾ ਕੇ ਤੇ ਗੱਲ ਕਰ ਆਵਾਂਗੇ ਜਾ ਕੇ। ਉਹ ਸ਼ਾਮੀ ਉਹਦਾ ਸਹੁਰਾ ਵੀ ਘਰ ਹੋਏਗਾ, ਉਹਦੀ ਸੱਸ ਵੀ ਘਰ ਹੋਏਗੀ, ਉਹਦੇ ਦੋਵਾਂ ਦੇ ਘਰ ਵਾਲੇ ਵੀ ਘਰ ਹੋਣਗੇ, ਆਰਾਮ ਨਾਲ ਬਹਿ ਕੇ ਗੱਲ ਕਰਾਂਗੇ ਕਿ ਇਕੱਲੀ ਉਹਦੀ ਜਨਾਨੀ ਨਾਲ ਗੱਲ ਕਰਕੇ ਆਈ ਨਹੀਂ ਆਪਾਂ।
ਤੇ ਨਹੀਂ, ਹੁਣ ਕਲੇਸ਼ ਉਹਦੀ ਜਨਾਨੀ ਨੇ ਪਾਇਆ ਤੇ ਸਹੁਰੇ ਨੇ ਥੋੜੀ ਪਾਉਂਦਾ ਵਾ ਉਹ।
ਜੇ ਜਨਾਨੀ ਨੇ ਕਲੇਸ਼ ਪਾਇਆ, ਉਹਦੇ ਬੱਚਿਆਂ ਨੂੰ ਵੀ ਤੇ ਪਤਾ ਲੱਗੇ, ਉਹਦੇ ਸਹੁਰੇ ਨੂੰ ਵੀ ਪਤਾ ਲੱਗੇ ਕਿ ਸਾਡੀ ਜਨਾਨੀ ਕੀ ਕਰਦੀ ਆ ਘਰ 'ਚ। ਜਾ ਕੇ ਅਸੀਂ ਸਾਰੇ ਘਰ ਹੋਣਗੇ ਤੇ ਆਮਣੇ ਸਾਹਮਣੇ ਗੱਲਾਂ ਤੇ ਹੋਣਗੀਆਂ।
ਤੁਸੀਂ ਜਾਣਾ ਜਾਓ, ਨਹੀਂ ਜਾਣਾ ਨਾ ਜਾਓ। ਤੁਸੀਂ 10 ਸਾਲ ਉਹਨਾਂ ਨੂੰ ਸਮਝਾਉਂਦੇ ਰਹੇ ਹੋ, ਅੱਜ ਮੈਂ ਚੱਲ ਜਾਣਾ ਜੋ ਉਹਦੇ ਵੱਲ।
ਉਹ ਨਹੀਂ, ਇਸ ਤਰ੍ਹਾਂ ਚੰਗਾ ਲੱਗਦਾ। ਅਸੀਂ ਜਾਵਾਂਗੇ, ਸਾਰੇ ਬੰਦੇ ਘਰ ਹੋਣਗੇ, ਕੁੜੀਆਂ ਘਰ ਹੋਣਗੀਆਂ, ਆਮਣੇ ਸਾਹਮਣੇ ਗੱਲਾਂ ਹੋਣਗੀਆਂ।
ਕੁੜੀਆਂ ਵੀ ਘਰ ਹੈ, ਮੋਟੋ ਵੀ ਘਰ ਹੈ। ਮੈਂ ਚੱਲੀ ਜੇ, ਤੁਹਾਡੀ ਮਰਜ਼ੀ, ਆਣਾ ਆਣਾ, ਨਹੀਂ ਆਣਾ ਨਾ ਆਓ।
ਮੁੜ ਕੇ ਕੋਈ ਗੱਲ ਨਹੀਂ, ਮੈਂ ਕੱਲ। ਉਹ ਮੰਜੂ, ਰੁਕ ਜਾ 2 ਮਿੰਟ, ਮੈਂ ਵੀ ਆਨਾ ਹੀ ਰਗ। ਧੀਆਂ ਦੇ ਘਰ ਇਸ ਤਰ੍ਹਾਂ ਜਾਈਦਾ ਹੈ? ਉੱਥੇ ਲੜਨਾ ਥੋੜੀ ਹੈ ਜਾ ਕੇ। ਇੱਕ ਤੇ ਸਿਆਪਾ ਪਤਾ ਕੋਈ ਨਹੀਂ ਇਹਦਾ, ਇਹਦਾ ਗੁੱਸੇ ਦਾ ਵੀ ਉਹੋ ਜਿਹਾ ਹਿਸਾਬ ਕਿਤਾਬ ਹੈ, ਕਿਤੇ ਉਹਨਾਂ ਦੇ ਘਰ ਜਾ ਕੇ ਲੜਨਾ ਪਵੇ। ਮੈਂ ਜਾ ਹੀ ਚਲੇ ਹੀ ਜਾਣਾ ਇਹਦੇ ਮਗਰ। ਓਹੋ, ਇੱਕ ਤਾਂ ਟਰੈਕ ਸੂਟ ਪਾਇਆ ਮੈਂ, ਚਾ ਵੇਖੀ ਜਾਏਗੀ, ਹੁਣ ਟਰੈਕ ਸੂਟ ਹੀ ਚੱਲਣ ਦੇ।